ਜਿਵੇਂ ਕਾਰ ਬੱਸ ਦੇ ਇੰਜਨ ਦੇ ਚ ਪੈਟਰੋਲ ਵੀ ਪਾਣਾ ਪੈਂਦਾ ਤੋ ਪੈਟਰੋਲ ਹਤੀ ਹੈ ਅਗ ਰੈਫਰਿਜਰੇਟਰ ਵਿੱਚ ਪਾਣੀ ਵੀ ਪਾਣਾ ਪੈਂਦਾ ਤਾਂ ਚੱਲਦੀ ਹੈ ਸਰੀਰ ਦੀ ਮਸ਼ੀਨਰੀ ਦੇਖ ਕੇ ਹੀ ਬਾਹਰ ਮਸ਼ੀਨਰੀ ਬਣਾਈ ਗਈ ਹੈ ਚੱਲੇਗੀ ਤੇ ਅਗ ਨਾਲ ਅਗ ਨਾਲ ਪੈਟਰੋਲ ਨਾਲ ਹੀ ਗੱਡੀ ਚਲੇਗੀ ਪਰ ਇਹ ਅਗਨਵਦ ਨਾ ਜਾਏ ਇਹ ਤਪਸ਼ਵਦ ਨਾ ਜਾਏ ਓਵਰ ਹੀਟ ਨਾ ਹੋ ਜਾਏ ਤੋਂ ਫਿਰ ਰੈਡੀਟਰ ਵਿੱਚ ਪਾਣੀ ਪਾਣਾ ਪੈਂਦਾ ਹੈ ਕਿ ਬਿੱਤਰ ਇੱਕ ਦਿਨ ਦੇ ਵਿੱਚ ਵੀ ਵੱਧ ਸਕਦੀ ਹੈ ਸਰੀਰ ਦੇ ਜੇ ਦਿਨ ਪਰ ਪਾਣੀ ਨਾ ਪੀਤਾ ਜਾਏ ਦੋ ਦਿਨ ਨਹੀਂ ਪੀਤਾ ਵੱਧ ਗਈ ਤਿੰਨ ਦਿਨ ਨਹੀਂ ਪੀਤਾ ਆਯੁਰਵੇਦ ਆਚਾਰੀਆ ਕਹਿੰਦੇ ਨੇ ਮੌਤ ਹੋ ਜਾਏਗੀ ਪਾਣੀ ਦਾ ਤਿਆਗ ਲੰਮੇ ਸਮੇਂ ਤੱਕ ਨਹੀਂ ਹੋਵੇਗਾ ਅਗਨ ਸਰੀਰ ਦੇ ਚ ਵੱਧੀ ਜਾਏਗੀ ਉਸ ਅਗਨੇ ਜੋ ਅੰਦਰ ਭੋਜਨ ਹੋਣਾ ਹੈ ਉਹਤੇ ਉਸ ਨੂੰ ਜਲਾ ਦੇਣਾ ਹੈ ਖਤਮ ਕਰ ਦੇਣਾ ਹੈ ਪਰ ਚੁਕੇ ਉਸ ਅਗ ਨੂੰ ਕੰਮ ਕਰਨ ਵਾਸਤੇ ਅੰਦਰ ਕੁਝ ਨਹੀਂ ਹੋਵੇਗਾ ਤਾਂ ਵੱਧੀ ਜਾਏਗੀ ਵੱਧੀ ਜਾਏਗੀ ਵੱਧੀ ਜਾਏਗੀ ਹੈ ਸਰੀਰ ਦੇ ਰੋਗ ਦੇ ਇਹ ਤਿੰਨ ਕਾਰਨ ਮੰਨੇ ਗਏ ਨੇ ਵਾਤ ਪਿੱਤ ਕਫ ਵਧ ਗਿਆ ਪਾਣੀ ਠੰਡਕ ਵਧ ਗਈ ਹੈ ਜਿੱਥੇ-ਜਿੱਥੇ ਬਰਫ਼ ਪੈਂਦੀ ਹੈ ਗੱਡੀਆਂ ਸਟਾਰਟ ਨਹੀਂ ਹੁੰਦੀਆਂ ਹੀਟਰ ਦੇ ਨਾਲ ਇੰਜਨ ਨੂੰ ਗਰਮ ਕਰਨਾ ਪੈਂਦਾ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਠੰਡ ਬਹੁਤ ਜ਼ਿਆਦਾ ਠੰਡਕ ਵਧ ਗਈ ਹੈ ਇਹਨੇ ਸਰੀਰ ਦੇ ਚ ਕੱਪ ਨੂੰ ਵਧਾ ਦੇਣਾ ਹੈ ਵਾਯੂ ਵਧ ਗਈ ਹੈ ਉਸ ਸਰੀਰ ਨੂੰ ਕਹਿੰਦੇ ਨੇ ਇਹ ਬਾਦੀ ਸਰੀਰ ਹੈ ਪਿਤ ਵਧ ਗਈ ਹੈ ਗਰਮੀ ਵਧ ਗਈ ਹੈ ਇਹਨਾਂ ਤਿੰਨਾਂ ਨੂੰ ਬੈਲੈਂਸ ਦੇ ਚ ਕਰਨ ਵਾਸਤੇ ਕੁਝ ਖੁਰਾਕ ਹੈ ਇਸ ਵਾਸਤੇ ਬੈਲੈਂਸ ਵਿਗੜਦਾ ਹੈ ਆਹਾਰ ਨਾਲ ਬੈਲੈਂਸ ਸੁਧਰਦਾ ਹੈ ਆਹਾਰ ਨਾਲ ਇਹੀ ਕਾਰਨ ਹੈ ਕਿ ਵੈਦ ਧਨੰਤਰ ਐਸਾ ਕਹਿੰਦੇ ਨੇ ਆਹਾਰ ਚਿਕਿਤਸਾ ਆਹਾਰ ਹੀ ਔਸ਼ਧੀ ਹੈ ਆਹਾਰ ਹੀ ਦਵਾਈ ਹੈ ਆਹਾਰ ਰੋਗ ਆਹਾਰ ਹੀ ਰੋਗ ਹੈ ਆਹਾਰ ਹੀ ਰੋਗ ਹੈ ਆਹਾਰ ਰੋਗ ਖਾਣਾ ਪੀਣਾ ਰੋਗ ਹੈ ਆਹਾਰ ਚਿਕਿਤਸਾ ਖਾਣਾ ਪੀਣਾ ਹੀ ਇਲਾਜ ਹੈ ਖਾਣਾ ਪੀਣਾ ਹੀ ਰੋਗ ਹੈ ਇਹਨੂੰ ਫਿਰ ਇੰਜ ਕਹਿੰਦੇ ਨੇ ਖਾਣਾ ਪੀਣਾ ਅੰਮ੍ਰਿਤ ਹੈ ਖਾਣਾ ਪੀਣਾ ਜ਼ਹਿਰ ਹੈ ਕਿਦਰੀ ਬੁਰੇ ਵੇੰ ਤੋਂ ਬਾਤ ਦੇਚ ਨਾ ਪੈਣਾ ਅਰਥਾਂ ਦਾ ਅਰਥ ਨਾ ਕਰਨਾ ਬਾਬਾ ਹੋਰ ਖਾਣਾ ਖੁਸ਼ੀਖوار ਉਹ ਖਾਣਾ ਜਿਹਦੇ ਨਾਲ ਵਾਯੂ ਹੋਰ ਵਧ ਜਾਏ ਗਰਮੀ ਵਧ ਜਾਏ ਜਾਂ ਕਫ ਵਧ ਜਾਏ ਇਹ ਖਾਣਾ ਤੇ ਖੁਆਰੀ ਪੈਦਾ ਕਰੇਗਾ ਸਰੀਰ ਦੇ ਚ ਰੋਗ ਪੈਦਾ ਕਰੇਗਾ ਇਹਦਾ ਇਤ ਨਹੀਂ ਮਤਲਬ ਹੈ ਬਾਬਾ ਹੋਰ ਖਾਣਾ ਖੁਸ਼ੀਖوار ਜਿਤ ਖਾ ਦੇ ਤਨ ਭੀੜੀਏ ਮਨ ਮੇ ਚਲੇ ਵਿਕਲਪ ਇਕਦਮ ਸਰੀਰ ਦੱਸ ਦਿੰਦਾ ਜੋ ਕੋਈ ਸਰੀਰ ਦੇ ਚ ਪਾਇਆ ਗਿਆ ਉਹਦੇ ਨਾਲ ਵਾਇਓ ਕਫ ਜਾਂ ਪਿਤ ਵਧ ਗਈ ਹੈ ਵੱਧ ਗਈ ਇਕਦਮ ਸਰੀਰ ਦੱਸ ਦਿੰਦਾ ਫਿਰ ਸੇਜੇ ਸੇਜੇ ਸੰਜਮ ਨਾ ਰੱਖਿਆ ਜਾਏ ਵਾਇਓ ਵਧ ਕੇ ਤਰ੍ਹਾਂ ਤਰ੍ਹਾਂ ਦੇ ਰੋਗਾਂ ਨੂੰ ਜਨਮ ਦਿੰਦੀ ਹੈ ਉਨਾ ਰੋਗਾਂ ਦਾ ਕਾਰਨ ਵਾਇਓ ਹੋਵੇਗਾ ਬਾਦ ਹੋਵੇਗੀ ਸੰਜਮ ਨਹੀਂ ਰੱਖਿਆ ਗਿਆ ਤੇ ਗਰਮ ਚੀਜ਼ਾਂ ਖਾਈ ਗਿਆ ਖਾਈ ਗਿਆ ਖਾਈ ਗਿਆ ਜਿਨ੍ਹਾਂ ਦੀ ਤਾਸੀਰ ਹੀ ਗਰਮ ਹੈ ਬਹੁਤ ਗਰਮ ਹੈ ਤੇਪੇ ਤਾਂ ਵੱਧ ਗਈ ਵੱਧ ਗਈ ਤੇ अनेका ਰੋਗਾਂ ਨੂੰ ਜਨਮ ਦੇਵੇਗੀ ਠੰਡੀਆਂ ਚੀਜ਼ਾਂ ਪੀਤੀ ਜਾ ਰਹੀ ਹੈ ਮੈਂ ਯੂਰਪ ਦੇ ਦੇਸ਼ਾਂ ਦੇਖ ਕੇ ਹੈਰਾਨ ਹੋ ਗਿਆ ਉਹ ਸਰਦੀ ਦੀ ਰੁੱਤ ਦੇ ਵਿੱਚ ਵੀ ਕੋਕ ਪੀਤੀ ਜਾਂਦੇ ਨੇ ਪੈਪਸੀ ਪੀਤੀ ਜਾਂਦੇ ਨੇ ਇੱਥੇ ਤੇ ਮੈਂ ਹਿੰਮਤ ਨਾਲ ਕਹਿ ਰਿਹਾ ਕਿਧਰੇ ਮੈਂ ਉੱਥੇ ਸਟੇਜ ਤੇ ਕਹਿ ਬੈਠਾ ਮੈਂ ਕਿ ਨਹੀਂ ਠੰਡ ਬਰਫਾਂ ਪਈਆਂ ਪੈਂਦੀਆਂ ਨੇ ਤੇ ਤੁਸੀਂ ਇਹ ਫਿਰ ਫਿਰ ਸਾਰੇ ਯੂਰਪ ਦੇ ਲੋਕਾਂ ਦੀ ਕਮਰ ਦੁਖਦੀ ਹੈ ਗਰਦਨ ਦੁਖਦੀ ਹੈ ਬੁਰਾ ਤੇ ਮੈਂ ਕਿ ਦੁੱਖ ਜੇ ਨਹੀਂ ਤੇ ਹੋਰ ਕੀ ਹੋਵੇਗਾ ਮੈਨੂੰ ਇਹ ਜੋ ਕੋਲਡ ਰਿੰਕ ਬਣਾਉਂਦੀਆਂ ਨੇ ਇੱਕ ਕੰਪਨੀ ਤੋਂ ਫੋਨ ਆਈ ਵੀ ਅਸੀਂ ਤੁਹਾਡੇ ਤੇ ਮੁਕੱਦਮਾ ਕਰ ਸਕਦੇ ਹਾਂ ਜੇ ਤੁਸੀਂ ਫਿਰ ਸਟੇਜ ਤੇ ਬੋਲੇ ਹ ਉਹ ਉੱਤੇ ਪ੍ਰਚਾਰ ਕਰਦੇ ਤੁਸੀਂ ਸਰਦੀਆਂ ਚ ਵੀ ਪੀਓ ਤੇ ਠੀਕ ਹੈ ਉਦੋਂ ਮੈਨੂੰ خیال ਆਇਆ ਇਹਨਾਂ ਦੀ ਵਿਕਰੀ ਦੇ ਵਿੱਚ ਫਰਕ ਪੈਗਾ ਤਾਂ ਮੈਨੂੰ ਧਮਕੀ ਦੇਂਦੇ ਪੈਣਾ। ਵੀ ਤੁਸੀਂ ਬੋਲੋਗੇ। ਇਹਦੇ ਤੇ ਤੁਹਾਨੂੰ ਚਾਰਜ ਕੀਤਾ ਜਾ ਸਕਦਾ ਹੈ। ਸੋ ਹੁਣ ਮੈਂ ਇਤਨੀ ਅਰਜ਼ ਕਰਾਂ ਰਿਹਾ ਸ਼ਰਬਤ ਇੰਜ ਕਹਦੇ ਆ ਸ਼ਰਬਤ। ਬਰਫ਼ ਪੈ ਰਹੀ ਹੈ। ਬੜੀ ਭयंकर ਠੰਡ ਹੈ। ਕਿ ਉਹਨੇ ਸ਼ਰਬਤ ਪੀ ਰੇ ਜਿਹਦੀ ਤਾਸੀਰ ਠੰਡੀ ਹੈ ਤੇ ਠੰਡ ਵਧਦੀ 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 ਪਤਾ ਨਹੀਂ ਕਿਤਨੇ ਭਿਆਨਕ ਰੋਗਾਂ ਨੂੰ ਜਨਮ ਦੇਵੇਗੇ ਜਨਮ ਦੇਵੇਗੇ ਹਰ ਤਰ੍ਹਾਂ ਦਾ ਖਾਣਾ ਹਰ ਰੁੱਤ ਦੇ ਵਿੱਚ ਨਹੀਂ ਹੈ ਜੈਸੇ ਮੈਂ ਉਦਾਹਰਣ ਦਿਆਂ ਕੁਦਰਤ ਕੁਝ ਫਲ ਮੌਸਮ ਦੇ ਮੁਤਾਬਕ ਪੈਦਾ ਕਰਦੀ ਹੈ ਅੱਗੇ ਪਿੱਛੇ ਨਹੀਂ ਕਰਦੀ ਜਿਸ ਮੌਸਮ ਦੇ ਜਿਹੜੀ ਸਾਗ ਸਬਜ਼ੀ ਤੇ ਫਲ ਕੁਦਰਤ ਪੈਦਾ ਕਰ ਰਹੀ ਹੈ ਤੋ ਕੁਦਰਤ ਇਹ ਕਹਿ ਰਹੀ ਹੈ ਇਸ ਰੁੱਤ ਦੇ ਚ ਇਹ ਖਾਓ ਐਨੇ ਕਰ ਐਨੇ ਕੁਦਰਤ ਇਹ ਕਹਿ ਰਹੀ ਹੈ ਪ੍ਰਮਾਤਮਾ ਸਾਨੂੰ ਇਹ ਕਹਿ ਰਿਹਾ ਜਿਸ ਰੁੱਤ ਦੇ ਜਿਹੜੀ ਚੀਜ਼ ਮੈਂ ਪੈਦਾ ਹੀ ਨਹੀਂ ਕਰਦਾ ਨਾ ਖਾਓ ਲੇਕਿਨ ਅੱਜ ਸਾਧਨ ਨੇ ਜਿਸ ਰੁੱਤ ਦੇ ਚ ਜਿਹੜੀ ਚੀਜ਼ ਪੈਦਾ ਨਹੀਂ ਆਉਂਦੀ ਉਨੂੰ ਕੋਲਡ ਸਟੋਰੇਜ ਦੇ ਚ ਰੱਖ ਕੇ ਬੇਰੂਤਾ ਵੀ ਖਿਲਾਇਆ ਜਾ ਸਕਦਾ ਹੈ ਹੁਣ ਮੈਂ ਫਿਰ ਥੋੜਾ ਜਿਹਾ ਸਹਿਮਾ ਕਿਦਰੇ ਕੋਲਡ ਸਟੋਰੇਜ ਵਾਲੇ ਵੀ ਮੈਨੂੰ ਤਮਕੀਨ ਆ ਦੇਣ ਬੇਰੂਤਾ ਵੀ ਖਿਲਾਇਆ ਜਾ ਸਕਦਾ ਹੈ ਕੀ ਰੋਗ ਪੈਦਾ ਕਰੇਗਾ ਜਿਸ ਚੀਜ਼ ਨੂੰ ਜਿਸ ਸਾਗ ਸਬਜ਼ੀ ਨੂੰ ਜਿਸ ਫਲ ਨੂੰ ਕੁਦਰਤ ਮੌਸਮ ਦੇ ਮੁਤਾਬਕ ਪੈਦਾ ਨਹੀਂ ਕਰਦੇ ਉਹ ਚੀਜ਼ ਕੁਦਰਤ ਕਹਿ ਰਹੀ ਹੈ ਨਾ ਖਾ ਨਾ ਖਾ ਜਿਸ ਚੀਜ਼ ਨੂੰ ਪ੍ਰਕਿਰਤੀ ਪਰਮਾਤਮਾ ਦਾ ਨਿਯਮ ਰੁੱਤ ਦੇ ਮੁਤਾਬਕ ਪੈਦਾ ਕਰਦਾ ਹੈ ਉਹ ਖਾਓ ਉਹ ਖਾਓ ਆਪ ਸੁਣ ਕੇ ਹੈ ਨਾ ਨੋਗੇ ਬਰਫ ਪੈਂਦੀ ਹੋਵੇ ਤਾਂ ਵੀ ਕਣਕਾਂ ਪੱਕ ਜਾਂਦੀ ਹੈ ਨਾ ਗਰਮੀ ਚ ਵੀ ਹੋ ਜਾਂਦੀ ਐ ਸਰਦੀ ਚ ਵੀ ਹੋ ਜਾਂਦੀ 12 ਮਹੀਨੇ ਠੰਡ ਹੈ ਯੂਰਪ ਦੇ ਚ ਕਣਕਾਂ ਦੀ ਫਸਲ ਤੇ ਉਹ ਚੋਕਦੇ ਨੇ ਦੋ ਦੋ ਤੇ ਇਹਨੂੰ ਹਰ ਵਕਤ ਖਾ ਸਕਦੇ ਆ ਕਣਕ ਦਾ ਆਟਾ ਹਰ ਵਕਤ ਖਾ ਸਕਦੇ ਆ ਕਿਉਂਕਿ ਹਰ ਰੁੱਤ ਦੇ ਚ ਪੈਦਾ ਹੋ ਜਾਂਦੀ ਜਿਸ ਚੀਜ਼ ਨੂੰ ਪ੍ਰਕਿਰਤੀ ਹਰ ਰੁੱਤ ਦੇ ਚ ਪੈਦਾ ਕਰਦੀ ਐ ਖਾ ਸਕਦੇ ਆ ਹਰ ਮੌਸਮ ਦੇ ਜਿਸ ਸੀਜ਼ਨ ਨੂੰ ਕੁਦਰਤ ਨਹੀਂ ਪੈਦਾ ਕਰਦੀ ਤੋ ਕੁਦਰਤ ਸਾਨੂੰ ਮਨਾਈ ਕਰ ਰਹੀ ਹੈ ਨਾ ਖਾਓ ਨਾ ਖਾਓ ਖਾਓਗੇ ਕਿਧਰੇ ਗਰਮੀ ਵਧੇਗੀ ਕਿਧਰੇ ਠੰਡ ਵੱਜਾਏਗੀ ਸਰੀਰ ਵਿੱਚ ਕਿਆ ਕਿਧਰੇ ਕਫ ਵੱਜਾਏਗੀ ਵਾਇਓ ਵੱਜਾਏਗੀ ਵਧੀ ਹੋਈ ਵਾਇਓ ਵਧੀ ਹੋਈ ਪਿੱਤ ਗਰਮੀ ਤੇ ਵਧੀ ਹੋਈ ਠੰਡਕ ਸਰੀਰ ਦੇ ਕੇ ਰੋਗੀ ਕਰ ਦੇਗੇ ਕਿ ਜਿਤ ધਨਗੁਰ ਨਾਨਕ ਦੇਵ ਜੀ ਮਹਾਰਾਜ ਨੂੰ ਇਨ ਆਯੁਰਵੇਦ ਆਚਾਰੀਆ ਦੇ ਰੂਪੇ ਜਿੱਥੇ ਲਈਏ ਉਹ ਠੀਕ ਕਹਿ ਰਹੇ ਨੇ ਬਾਬਾ ਹੋਰ ਖਾਣਾ ਖੁਸ਼ੀ ਇਕਵਾਰ ਜਿਤ ਖਾ ਦੇ ਤਨ પીੜੀਏ ਮਨ ਮੇ ਚਲੇ ਵਿਕਾਰ ਸੀਮਾ ਤੋਂ ਵਧਿਆ ਹੋਇਆ ਭੋਜਨ ਬੇਰੁਕਾ ਭੋਜਨ ਸਰੀਰ ਨੂੰ ਖਾਰਿ ਕਰੇਗਾ ਮਨ ਨੂੰ ਵਿਕਾਰੀ ਬਣਾਏਗਾ ਇਹ ਆਹਾਰਿਕ ਰੋਗ ਨੇ ਇਹ ਇਤਨੇ ਪੇਚੀਦਾ ਨਹੀਂ ਨੇ ਇਹਨਾਂ ਦਾ ਇਲਾਜ ਹੈ ਆਹਾਰ ਨਾਲ ਪੈਦਾ ਹੋਏ ਨੇ ਆਹਾਰ ਦੇ ਸੁਧਾਰ ਨਾਲ ਠੀਕ ਹੋ ਜਾਣਗੇ ਇਹ ਰੋਗ ਆਹਾਰ ਨਾਲ ਪੈਦਾ ਹੋਏ ਨੇ ਆਹਾਰ ਦੇ ਹੀ ਸੁਧਾਰ ਨਾਲ ਠੀਕ ਹੋ ਜਾਣਗੇ ਠੀਕ ਹੋ ਜਾਣਗੇ ਕੋਈ ਇੰਨੀ ਗੈਰੀ ਗੱਲ ਨਹੀਂ ਹੈ ਹੁਣ ਮੈਂ ਦੂਸਰਾ ਪਹਿਲੂ ਬਿਆਨ ਕਰਾਂ ਗੁਰਬਾਣੀ ਨੇ ਇਸ ਤਰ੍ਹਾਂ ਦੇ ਤਿੰਨ ਤਾਪਾਂ ਦਾ ਜ਼ਿਕਰ ਕੀਤਾ ਹੈ ਔਰ ਇੱਕ ਜਗ੍ਹਾ ਨਹੀਂ ਬਹੁਤ ਸਾਰੀ ਥਾਵਾਂ ਤੇ ਐਸਾ ਆਵੇਗਾ ਭਾਰਤ ਦੇ ਤਮਾਮ ਸੰਤ ਰਿਸ਼ੀ ਇਹਨਾਂ ਤਿੰਨ ਤਾਪਾਂ ਦਾ ਜ਼ਿਕਰ ਕਰਦੇ ਨੇ ਤੀਨੇ ਤਾਪ ਹੁਣੇ ਭਾਈ ਸਾਹਿਬ ਜੀ ਇਹ ਪੰਕਤੀ ਪੜ੍ਹ ਰਹੇ ਸਨ ਤੀਨੇ ਤਾਪ ਨਿਵਾਰਨ ਹਾਰਾ ਮੰਗਲ ਦੇ ਰੂਪ ਵਿੱਚ ਪੜ੍ਹ ਰਹੇ ਸਨ ਤੀਨੇ ਤਾਪ ਨੇ ਵਾਰਨ ਹਾਰਾ ਦੁਖ ਹੰਤਾ ਸੁਖ ਰਾਸ ਤਾਂ ਕੋ ਬਿਗੰਨ ਕਉ ਲਾਗੇ ਜਾਂ ਕਿ ਪ੍ਰਭ ਅਗੇ ਅਰਦਾਸ ਆਦ ਬਿਆਦ ਮਿਟੀ ਉਬਾਦ ਜਾਲ ਨਾ ਸਾਖੇ ਤੀਨੇ ਤਾਪ ਇਹ ਤਿੰਨ ਤਾਪ ਕਿਹੜੇ ਨੇ ਆਦ ਬਿਆਦ ਉਬਾਦ ਇੱਕ ਆਦੀ ਰੋਗ ਜੋ ਜਨਮ ਤੋਂ ਹੀ ਨਾਲ ਹੈ ਔਰ ਅਨੰਤ ਜਨਮਾਂ ਤੋਂ ਚੱਲ ਰਹੇ ਆ। ਆਦੀ। ਬਿਯਾਗ ਜੋ ਸ਼ਰੀਰ ਦੇ ਵਿੱਚ ਵਾਯੋ ਦੇ ਵਧਣ ਕਰਕੇ ਫਿਤ ਦੇ ਵਧਣ ਕਰਕੇ ਔਰ ਕਫ ਦੇ ਵਧਣ ਕਰਕੇ ਠੰਡ ਦੇ ਵਧਣ ਕਰਕੇ ਹੋ ਗਿਆ ਇਹ ਬਿਯਾਗ ਉਹ ਬਾਤ ਅਚਨਚੇਤ ਹਰਸਾ ਚਲਦਿਆਂ ਚਲਦਿਆਂ ਗਿਰ ਗਏ ਤੇ ਲਤਾਂ ਟੁੱਟ ਗਈਆਂ। ਉਪਾਚਨ ਚੇਤ ਕੋਈ ਬਹੁਤ ਵੱਡਾ ਹਾਦਸਾ ਹੋਰ ਹੋ ਗਿਆ ਦਿਵਾਲੀਆ ਹੋ ਗਿਆ ਕੋਈ ਭੈੰਕਰ ਹਾਦਸਾ ਹੋ ਗਿਆ ਔਰ ਅਚਨ ਚੇਤ ਹੋ ਗਿਆ ਜਿਹਦਾ ਖਾਬੋ ਖਿਆਲ ਵੀ ਨਹੀਂ ਸੀ ਜਿਹਦੇ ਬਾਰੇ ਕਦੀ ਸੋਚਿਆ ਵੀ ਨਹੀਂ ਸੀ ਵੀ ਮੇਰੇ ਨਾਲ ਐਸਾ ਵੀ ਹੋ ਸਕਦਾ ਹੈ ਹੋ ਗਿਆ ਉਪਾ ਇਹ ਤਿੰਨ ਤਾਪ ਮੰਨੇ ਜਾਂਦੇ ਨੇ ਆਦ ਬਿਆਦ ਉਪਾਦ ਹਮਤੀ ਬੜੀ ਸੋਹਣੀ ਆ ਬਿਆਦ ਮਿਟੇ ਉਪਾਦ ਜਾਲ ਨਾ ਸਾਕੇ ਤਿਨੇ ਤਾ ਹੁਣ ਇਸ ਆਧਾਰ ਤੇ ਜਿਹੜੀ ਵੀ ਚਾਰ ਮੈਂ ਫੜੇ ਸਾਹਮਣੇ ਰੱਖ ਰਿਆਂ ਧਿਆਨਪੂਰਵਕ ਸਰਵਨ ਕਰਨਾ ਅਗਰ ਆਦੀ ਰੋਗ ਹੈ ਤੋ ਬਿਆਦ ਨਹੀਂ ਮਿਟੇਗੇ ਅਗਰ ਆਦੀ ਰੋਗ ਹੈ ਤੋ ਉਪਾਦ ਵੀ ਨਹੀਂ ਮਿਟੇਗੇ ਤੇ ਮੈਂ ਦੂਸਰਾ ਨੁਕਤਾ ਬਿਆਨ ਕਰਦੇ ਆਂ ਅਗਰ ਆਦੀ ਰੋਗ ਮੌਜੂਦ ਹੈ ਤੇ ਆਦੀ ਰੋਗ ਸਾਰੇ ਰੋਗਾਂ ਦੀ ਜੜ ਹੈ ਬੁਨਿਆਦ ਦਵਾਈਆਂ ਔਸ਼ਧੀਆਂ ਪੱਤਿਆਂ ਨੂੰ ਕੱਟ ਦੇਣਗੇ ਜੜਾਂ ਨੂੰ ਕੱਟ ਦੇਣਗੇ ਕਿਉਂਕਿ ਆਦ ਰੋਗ ਜੋ ਹੈ ਸ਼ਾਖਾ ਨੂੰ ਕੱਟ ਦੇਣਗੇ ਆਦ ਰੋਗ ਜੜ ਮੌਜੂਦ ਹੈ ਇਹ ਰੋਗ ਫਿਰ ਪੈਦਾ ਹੋਵੇ ਫਿਰ ਪੈਦਾ ਹੋਵੇ ਮਨੁੱਖ ਜੀਵਨ ਦੇ ਚ ਇੱਕ ਦਫਾ ਰੋਗੀ ਨਹੀਂ ਹੁੰਦਾ ਬਾਰ ਬਾਰ ਹੁੰਦਾ ਬਾਰ ਬਾਰ ਸਾਰੀ ਦੁਨੀਆ ਦੇ ਚ ਸਿਆਣੇ ਅੱਗੇ ਆਏ ਸਿਆਣੇ ਨੂੰ ਫਾਰਸੀ ਦੇ ਚ ਕਹਿੰਦੇ ਨੇ ਹਕੀਮ ਹਕੀਮ ਅੱਗੇ ਆਏ ਸਿਆਣੇ ਨੂੰ ਸੰਸਕ੍ਰਿਤ ਦੇ ਚ ਕਹਿੰਦੇ ਨੇ ਵੈ ਗਿਆਨੀ ਹੈ ਸੋ ਜਮਾਨ ਹੈ ਸ਼ਰੀਰ ਬਾਰੇ ਬਹੁਤ ਕੁਝ ਜਾਣਦਾ ਹੈ ਵੈਦ ਅੱਗੇ ਆਏ ਹੈ ਡਾਕਟਰ ਅੱਗੇ ਆਏ ਅਖੀਰ ਵੈਦ ਡਾਕਟਰ ਅੱਗੇ ਆਏ ਆਦ ਕਾਲ ਤੋਂ ਕੋਈ 4000 ਸਾਲ ਪਹਿਲੇ ਵੈਦ ਧਨੰਤਰ ਹੋਇਆ ਹੈ ਅੱਜ ਦੀ ਗੱਲ ਨਹੀਂ ਹੈ ਔਰ ਉਹਨੇ ਆਯੁਰਵੇਦ ਦੇ ਉੱਤੇ ਬੜੀ ਵੱਡੀ ਖੋਜ ਕੀਤੀ ਕਹਿੰਦੇ ਨੇ ਹਜ਼ਾਰਾਂ ਜੜੀ ਬੂਟੀਆਂ ਦਾ ਉਸਨੇ ਸੁਭਾਅ ਲਿਖਿਆ ਤਾਸੀਰ ਲਿਖੀ ਹੈ ਇਹ ਜੜੀ ਬੂਟੀ ਠੰਡੀ ਹੈ ਇਹ ਗਰਮ ਹੈ ਔਰ ਇਹ ਵਾਇਯੋ ਪ੍ਰਦਾਨ ਹੈ ਵਾਇਯੋ ਘਟ ਗਈ ਹੈ ਕਿਸੇ ਦੇ ਅੰਦਰ ਇਹ ਖਾਵੇ ਵਾਇਯੋ ਵੱਧ ਗਈ ਹੈ ਇਹ ਨਹੀਂ ਪਿਤ ਘਟ ਗਈ ਹੈ ਇਹ ਉਹ ਜੜੀ ਬੂਟੀ ਖਾਵੇ ਵੱਧ ਗਈ ਹੈ ਫਿਰ ਨਹੀਂ ਜੜੀ ਬੂਟੀਆਂ ਦੀ ਜਿਹੜੇ ਉਸ ਨੇ ਸੁਭਾਅ ਲਿਖੇ ਨੇ ਉਹ ਜੋ ਕੀ ਮੈਡੀਕਲ ਸਾਇੰਸ ਉਸ ਤੋਂ ਕੋਈ ਅਲੱਗ ਨਹੀਂ ਦੱਸ ਰਹੀ ਉਹੀ ਕੁਝ ਕਹਿ ਰਹੀ ਹੈ ਲੇਕਿਨ ਸੈਂਟਿਸਟ ਹੈਰਾਨ ਨੇ ਕਿ ਇਹਨਾਂ ਲੋਕਾਂ ਨੇ ਜੜੀ ਬੂਟੀਆਂ ਦੀ ਖੋਜ ਕਿਵੇਂ ਕੀਤੀ ਕੋਈ ਲੈਬੋਰੀ ਨਹੀਂ ਸੀ ਕੋਈ ਨਾਪਣ ਦੇ ਮੀਟਰ ਨਹੀਂ ਸੰਗ ਜੋ ਅੱਜ ਸਾਰੇ ਸਾਧਨ ਮੌਜੂਦ ਨੇ ਇਹ ਤੇ ਹੈ ਹੀ ਨਹੀਂ ਸਕਦਾ ਇਹਨਾਂ ઋષਿ ਮੁਨੀਆਂ ਨੇ ਹਜ਼ਾਰਾਂ ਜੜੀ ਬੂਟੀਆਂ ਦਾ ਸੁਭਾਅ ਕਿਵੇਂ ਦੱਸ ਦਿੱਤਾ ਔਰ ਬਿਲਕੁਲ ਸਹੀ ਜੋ ਹਕੀਮ ਲਕਮਾਨ ਨੇ ਦੱਸਿਆ ਬਿਲਕੁਲ ਠੀਕ ਹੈ ਜੋ ਵੈਦ ਭਲੰਤਰ ਨੇ ਦੱਸਿਆ ਬਿਲਕੁਲ ਠੀਕ ਹੈ ਯੂਨਾਨੀ ਇਲਾਜ ਦਾ ਤੌਰ ਤਰੀਕਾ ਲਕਮਾਨ ਤੋਂ ਪਰਚਲਤ ਹੋਇਆ ਆਯੁਰਵੇਦ ਦਾ ਢੰਗ ਵੈਦ ਭਲੰਤਰ ਤੋਂ ਪਰਚਲਤ ਹੋਇਆ ਹੈਰਾਨ ਨੇ ਅਜੋਕੇ ਸੈਂਸ ਹੈਰਾਨ ਨੇ ਵਿਗਿਆਨਿਕ ਹੈਰਾਨ ਨੇ ਇਹ ਜੋ ਹਜ਼ਾਰਾਂ ਜੜੀ ਬੂਟੀਆਂ ਦਾ ਇਹਨਾਂ ਨੇ ਸਵਾਦ ਦੱਸਿਆ ਕੋਈ ਠੀਕ ਹੈ ਪਰ ਹੈਰਾਨੀ ਇਹ ਜੜੀ ਬੂਟੀਆਂ ਅਧਿਕਤਰ ਪਹਾੜਾਂ ਦੇ ਉੱਪਰ ਆਉਂਦੀਆਂ ਨੇ ਸੀਮਤ ਜਈ ਜ਼ਿੰਦਗੀ ਤੇ ਹਜ਼ਾਰਾਂ ਜੜੀ ਬੂਟੀਆਂ ਦਾ ਗਿਆਨ ਕਿਉਂਕਿ ਇੱਕ ਬੂਟੀ ਦੀ ਜਦ ਉਹ ਸੋਧ ਕਰਦੇ ਨੇ ਖੋਜ ਕਰਦੇ ਨੇ ਸਾਲਾਂ ਬਦੀ ਲੱਗ ਜਾਂਦੇ ਨੇ ਵੇਦੀ ਤਾਸਿਰ ਕੀਏ ਕਿ ਅਸਰ ਕੀ ਪਾ ਸਕਦੀ ਹੈ ਕਿ ਮਨੁੱਖ ਦੇ ਸਰੀਰ ਦੇ ਵਿੱਚ ਕੀ ਕੰਮ ਕਰ ਸਕਦੀ ਹੈ ਕਿਸੇ ਇੱਕ ਬੂੜੀ ਬੂਟੀ ਦਾ ਵੀ ਤਤਵ ਗਿਆਨ ਹਾਸਲ ਕਰਨ ਵਾਸਤੇ ਉਹਨਾਂ ਨੂੰ ਕਈ-ਕਈ ਸਾਲ ਲੱਗ ਜਾਂਦੇ ਨੇ ਤੇ ਹਜ਼ਾਰਾਂ ਜੜੀ ਬੂਟੀਆਂ ਦਾ ਗਿਆਨ ਦੇ ਦਿੱਤਾ ਵੈਦ ਹਨੰਦਰ ਨੇ ਹਕੀਮ ਲੁਕਮਾਨ ਨੇ ਇਸ ਤੇ ਉਹ ਹੈਰਾਨ ਨੇ ਮੈਂ ਫਿਰ ਜਗ੍ਹਾ ਜਗ੍ਹਾ ਬੋਲਿਆ ਆਕਾਰ ਸਬਦਾ ਅਲਗ ਅਲਗ ਹੈ ਤੇ ਸਿਰਫ ਆਕਾਰ ਹੀ ਨਹੀਂ ਸੁਭਾਅ ਮਨੁੱਖ ਦਾ ਪਸ਼ੂ ਦਾ ਜੋ ਗਊ ਦਾ ਸੁਭਾਅ ਹੈ ਉਹ ਸ਼ੇਰ ਦਾ ਨਹੀਂ ਹੈ ਜੋ ਸ਼ੇਰ ਦਾ ਸੁਭਾਅ ਹੈ ਉਹ ਗਿੱਦੜ ਦਾ ਨਹੀਂ ਹੈ ਜੋ ਗਿੱਦੜ ਦਾ ਸੁਭਾਅ ਹੈ ਉਹ ਬਿੱਲੀ ਦਾ ਨਹੀਂ ਹੈ ਜੋ ਬਿੱਲੀ ਦਾ ਸੁਭਾਅ ਹੈ ਉਹ ਕੁੱਤੇ ਦਾ ਨਹੀਂ ਹੈ ਇਹ ਸਾਰੇ ਜਾਨਵਰ ਆਪਣੇ ਸੁਭਾਅ ਕਰਕੇ ਪਛਾਣੇ ਜਾਂਦੇ ਨੇ ਸਭ ਪਸ਼ੂਆਂ ਦੇ ਸੁਭਾਅ ਵੱਖ-ਵੱਖ ਨੇ ਸਭ ਪੰਛੀਆਂ ਦੇ ਸੁਭਾਅ ਵੱਖ-ਵੱਖ ਨੇ ਤੇ ਇੰਜ ਕਹਦੇਗੇ ਸਾਰੇ ਮਨੁੱਖਾਂ ਦੇ ਸੁਭਾਅ ਵੀ ਵੱਖ-ਵੱਖ ਨੇ ਪਸ਼ੂ ਜੀਵਨ ਆਪਣੇ ਸੁਭਾਅ ਦੇ ਵਿੱਚ ਪੰਛੀ ਜੀਵਨ ਆਪਣੇ ਸੁਭਾਅ ਦੇ ਵਿੱਚ ਮਨੁੱਖ ਜੀਵਦੇ ਨੇ ਆਪਣੇ ਸੁਭਾਅ ਦੇ ਵਿੱਚ ਫਰਕ ਸਿਰਫ ਇਤਨਾ ਹੈ ਪਸ਼ੂ ਆਪਣਾ ਸੁਭਾਅ ਬਦਲ ਨਹੀਂ ਸਕਦਾ ਪੰਛੀ ਆਪਣਾ ਸੁਭਾਅ ਬਦਲ ਨਹੀਂ ਸਕਦਾ ਮਨੁੱਖ ਆਪਣਾ ਸੁਭਾਅ ਬਦਲ ਸਕਦਾ ਬੈ ਨਹੀਂ ਗੱਲ ਇਤਨੀ ਮਹਾਨਤਾ ਮਨੁੱਖ ਨੂੰ ਪਰਮਾਤਮਾ ਨੇ ਦਿੱਤੀ ਹੈ ਇਤਨੀ ਵਿਸ਼ੇਸ਼ਤਾ ਮਨੁੱਖ ਨੂੰ ਪਰਮਾਤਮਾ ਨੇ ਦਿੱਤੀ ਹੈ ਮਨੁੱਖ ਸ਼ੇਰ ਦੀ ਤਰ੍ਹਾਂ ਵੀ ਜੀ ਸਕਦਾ ਹੈ ਮਨੁੱਖ ਗਊ ਦੀ ਤਰ੍ਹਾਂ ਵੀ ਜੀ ਸਕਦਾ ਹੈ ਮਨੁੱਖ ਕੰਡੇ ਦੀ ਤਰ੍ਹਾਂ ਵੀ ਜੀ ਸਕਦਾ ਹੈ ਮਨੁੱਖ ਫੁੱਲ ਦੀ ਤਰ੍ਹਾਂ ਵੀ ਜੀ ਸਕਦਾ ਹੈ ਮਨੁੱਖ ਆਪਣਾ ਸੁਭਾਅ ਬਦਲ ਸਕਦਾ ਹੈ ਪਸ਼ੂ ਨਹੀਂ ਬਦਲ ਸਕਦੇ ਪੰਛੀ ਨਹੀਂ ਬਦਲ ਸਕਦੇ ਪਰ ਹਰ ਪੰਛੀ ਦਾ ਆਪਣਾ ਸੁਭਾਅ ਹੈ ਕਾਵੇ ਦਾ ਆਪਣਾ ਸੁਭਾਅ ਹੈ ਕੋਇਲ ਦਾ ਆਪਣਾ ਸੁਭਾਅ ਹੈ ਹੰਸ ਦਾ ਆਪਣਾ ਸੁਭਾਅ ਹੈ ਬੁਲਬੁਲ ਦਾ ਆਪਣਾ ਸੁਭਾਅ ਹੈ ਸਾਰੇ ਪੰਛੀ ਆਪਣੇ ਸੁਭਾਅ ਉਹਦੇ ਚ ਜੀਉਂਦੇ ਨੇ ਸਾਰੇ ਪਸ਼ੂ ਆਪਣੇ ਸੁਭਾਅ ਉਹਦੇ ਚ ਜੀਉਂਦੇ ਨੇ ਸਾਰੇ ਮਨੁੱਖ ਆਪਣੇ ਸੁਭਾਅ ਉਹਦੇ ਚ ਜੀਉਂਦੇ ਨੇ ਪਸ਼ੂ ਤੇ ਪੰਛੀ ਪਖਸ਼ੀਆਂ ਲਈ ਸੁਭਾਅੋ ਬੰਧਨ ਹੈ ਉਸੇ ਚ ਜੀਵਣਾ ਪਏਗਾ ਆਪਣੇ ਸੁਭਾਅ ਤੋਂ ਨਿਕਲ ਨਹੀਂ ਸਕਦੇ ਕਿ ਕੋ ਮਨੁੱਖ ਹੈ ਆਪਣਾ ਸੁਭਾਅ ਬਦਲ ਸਕਦਾ ਹੈ ਅਗਰ ਦੇਵਤਾ ਵਾਲਾ ਇਹਦਾ ਸੁਭਾਅ ਹੈ ਤੋ ਇਹ ਦੇਵਤਾ ਹੋ ਸਕਦਾ ਹੈ ਮਨੁਮਖ ਹੋਣਾ ਇਹਦਾ ਸੁਭਾਅ ਹੈ ਤੇ ਗੁਰਮਖ ਹੋ ਸਕਦਾ ਹੈ ਚੋਰੀ ਕਰਨਾ ਇਹਦਾ ਸੁਭਾਅ ਹੈ ਤੇ ਦਾਨੀ ਹੋ ਸਕਦਾ ਹੈ ਦਾਨੀ ਹੋ ਸਕਦਾ ਦੁਸ਼ਟ ਹੋਣਾ ਇਸਦਾ ਸੁਭਾਅ ਹੈ ਤੇ ਸੱਜਣ ਹੋ ਸਕਦਾ ਹੈ ਹੋ ਸਕਦਾ ਬਦਮਾਸ਼ ਹੋਣਾ ਇਹਦਾ ਸੁਭਾਅ ਹੈ ਤੇ ਸ਼ਰੀਫ ਹੋ ਸਕਦਾ ਸੁਭਾਅ ਦੇ ਵਿੱਚ ਮਨੁੱਖ ਵਜਿਆ ਹੋਇਆ ਨਹੀਂ ਜਿਤਨੇ ਤੇ ਸੁਭਾਅ ਪੱਕਿਆ ਨਹੀਂ ਮਨੁੱਖ ਆਪਣੇ ਸੁਭਾਅ ਨੂੰ ਬਦਲ ਸਕਦਾ ਹੈ ਇਤਨੀ ਬਖਸ਼ਿਸ਼ ਪਰਮਾਤਮਾ ਨੇ ਮਨੁੱਖ ਤੇ ਕੀਤੀ ਹੋਈ ਹੈ ਇਸ ਵਾਸਤੇ ਮਨੁੱਖ ਦਾ ਦਾ ਸੁਭਾਅ ਤੇ ਮਨੁੱਖ ਹੀ ਹੁੰਦਾ ਹੈ ਨਾ ਪੇ ਦੇ ਅੰਦਰ ਇਨਸਾਨੀਅਤ ਹੈ ਮਨੁੱਖਤਾ ਹੈ ਲੇਕਿਨ ਮਨੁੱਖ ਇਸ ਸੁਭਾਅ ਨੂੰ ਵੀ ਬਦਲ ਸਕਦਾ ਹੈ ਦੇਵਤੇ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਦੀ ਤਰ੍ਹਾਂ ਨਹੀਂ ਜੀਵਣਾ ਜਿਨ ਮਨੁੱਖ ਤੇ ਦੇਵਤੇ ਕੀਏ ਕਰਤ ਨਾ ਲਾਗੇ ਵਾ ਗੁਰਬਾਣੀ ਮਨੁੱਖ ਨੂੰ ਦੇਵਤਾ ਬਣਾ ਦਿੰਦੀ ਹੈ ਇਨਸਾਨ ਹਾਂ ਮੈਂ ਮੈਂ ਇਨਸਾਨ ਦੀ ਤਰ੍ਹਾਂ ਨਹੀਂ ਜੀਵਣਾ ਭਗਵਾਨ ਦੀ ਤਰ੍ਹਾਂ ਜੀਵਣਾ ਮਨੁਸ਼ਾ ਮੈਂ ਮੈਂ ਮਨੁਸ ਦੀ ਤਰ੍ਹਾਂ ਨਹੀਂ ਜੀਵਣਾ ਦੇਵਤੇ ਦੀ ਤਰ੍ਹਾਂ ਜੀਵਣਾ ਪਰ ਇਸ ਤੋਂ ਉਲਟ ਵੀ ਹੋ ਸਕਦਾ ਹੈ ਮੈਂ ਮਨੁਸ ਦੀ ਤਰ੍ਹਾਂ ਨਹੀਂ ਜੀਵਣਾ ਮੈਂ ਪਸ਼ੂ ਦੀ ਤਰ੍ਹਾਂ ਜੀਵਣਾ ਮੈਂ ਸੱਜਣ ਦੀ ਨਹੀਂ ਜੀਵਣਾ ਮੈਂ ਦੁਸ਼ ਦੀ ਤਰ੍ਹਾਂ ਜੀਵਣਾ ਹੈ ਮਨੁੱਖ ਆਪਣੇ ਸੁਭਾਅ ਉਹ ਦੇ ਚ ਬਜਿਆ ਹੋਇਆ ਨਹੀਂ ਹੈ ਮਨੁੱਖ ਆਪਣੇ ਸੁਭਾਅ ਉਹ ਦੇ ਚ ਗ੍ਰਿਫਤ ਨਹੀਂ ਹੈ ਸਦ ਸੰਗ ਇਹ ਗੁਰਬਾਣੀ ਦੁਸ਼ਟ ਨੂੰ ਸੱਜਣ ਬਣਾਉਂਦੀ ਹੈ ਅਧਮ ਚੜਾਲੀ ਭਈ ਮਾਮਣੇ ਸੂਧੀ ਤੇ ਦ੍ਰਿਸ਼ਟਾਈ ਰਹੇ ਬੜੀ ਕੀਮਤੀ ਪੰਗਤੀ ਹੈ ਜੋ ਚੰਡਾਲ ਵਰਤੀ ਸੀ ਬ੍ਰਾਹਮਣੀ ਹੋ ਗਈ ਹੈ ਜੋ ਅਸ਼ੁੱਧ ਵਰਤੀ ਸੀ ਸ਼ੁੱਧ ਹੋ ਗਈ ਹੈ ਇਹਨੂੰ ਕਬੀਰ ਇੰਜ ਵੀ ਬਿਆਨ ਕਰਦੇ ਨੇ ਪਹਿਲੇ ਕਰੋਪ ਕੁजात ਕੁਲਖਣੇ ਸਸੁਰੇ ਪਈਏ ਬੁਰੀ ਅਬ ਕੇ ਸਰੂਪ ਸੁਜਾਨ ਸੁਲਖਣੇ ਸਹਿਜੇ ਉਦਰ ਧਰੇ ਕਰੋਪ ਸੀ ਮੇਰੀ ਮਤ ਕੁਲਖਣੀ ਸੀ ਮੇਰੀ ਸੋਚਣੀ ਮੇਰੀ ਮਤ ਔਰ ਆਪਣੀ ਜ਼ਾਤ ਨੂੰ ਸਮਝਣ ਵਾਲੀ ਨਹੀਂ ਸੀ ਬਾਉ ਮਨੁੱਖੋ ਕੇਵੀ ਕੁੱਤੇ ਦੀ ਤਰ੍ਹਾਂ ਵਿਵਹਾਰ ਕਰਦੀ ਸੀ ਮਨੁੱਖੋ ਕੇਵੀ ਸੱਪ ਦੀ ਤਰ੍ਹਾਂ ਵਿਵਹਾਰ ਕਰਦੀ ਸੀ ਮੇਰੀ ਸੋਚਣੀ ਮੇਰੀ ਮਤ